ਕਹਿ ਲਓ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੀ ਭਤੀਜ ਨੂੰਹ ਹੈ, ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਬੇਟੀ ਬੀਬੀ ਅਮਰੋ ਗੁਰੂ ਅਮਰਦਾਸ ਮਹਾਰਾਜ ਜੀ ਦੀ ਹੀ ਭਤੀਜ ਨੂੰਹ ਹੈ। ਹੁਣ ਭੈਣਾਂ ਨੂੰ ਪਤਾ ਹੈ, ਵੀਰਾਂ ਨੂੰ ਪਤਾ ਹੈ ਕਿ ਜਿਸ ਵਕਤ ਅੱਗੇ ਦੁੱਧ ਰਿੜਕੇ ਜਾਂਦੇ ਸੀ, ਹੁਣ ਤਾਂ ਬਿਜਲੀ ਦੀਆਂ ਮਧਾਣੀਆਂ ਆ ਗਈਆਂ ਨੇ ਨਾ। ਆਪਣੇ ਦੇਖਦਿਆਂ ਦੇਖਦਿਆਂ ਹੀ ਸੁਆਣੀਆਂ ਬੀਬੀਆਂ ਕੀ ਕਰਦੀਆਂ ਸੀਗੀਆਂ? ਦੁੱਧ ਰਿੜਕਦੀਆਂ ਸੀ। ਰਿੜਕਣੇ ਦੇ ਵਿੱਚ ਮਧਾਣੀ ਪਾਉਂਦੀਆਂ ਸੀ ਤੇ ਮਧਾਣੀ ਪਾ ਕਰਕੇ ਨੇਤਰੇ ਖਿੱਚਣੇ। ਜਦੋਂ ਨੇਤਰੇ ਖਿੱਚਣੇ ਗੁਰੂ ਸਵਾਰਿਓ, ਤੇ ਸਮੇਂ ਦੇ ਬਾਅਦ ਮੱਖਣ ਆ ਜਾਣਾ। ਹੁਣ ਇਹ ਬੀਬੀ ਗੁਰੂ ਸਵਾਰਿਓ ਗੁਰੂ ਅਮਰਦਾਸ ਮਹਾਰਾਜ ਜੀ ਦੀ ਨੂੰਹ, ਭਤੀਜ ਨੂੰਹ, ਰਿੜਕਣੇ ਦੇ ਵਿੱਚ ਪਾਈ ਹੈ ਮਧਾਣੀ, ਤੇ ਜਿਸ ਵਕਤ ਮਧਾਣੀ ਪਾਈ, ਨੇਤਰੇ ਖਿੱਚਣ ਲੱਗੀ, ਤਾਂ ਗੁਰੂ ਸਵਾਰਿਓ ਗੁਰਬਾਣੀ ਪੜ੍ਹਦੀ ਹੈ, ਆਸਾ ਜੀ ਦੀ ਵਾਰ ਦਾ ਪਾਠ ਕਰ ਰਹੀ ਹੈ। ਕੀ ਕਹਿੰਦੀ ਹੈ? ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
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 ਦਿਉਹਾੜੀ ਸਦ ਵਾਰ, ਦਿਉਹਾੜੀ ਸਦ ਵਾਰ।
ਦਿਉਹਾੜੀ ਸਦ ਵਾਰ, ਦਿਉਹਾੜੀ ਸਦ ਵਾਰ।
ਜਿਨ ਮਾਣਸ ਤੇ ਦੇਵਤੇ ਕੀਏ, ਜਿਨ ਮਾਣਸ ਤੇ ਦੇਵਤੇ ਕੀਏ।
ਜਿਨ ਮਾਨਸ ਤੇ ਦੇਵਤੇ ਕੀਏ, ਜਿਨ ਮਾਨਸ ਤੇ ਦੇਵਤੇ ਕੀਏ।
ਕਰਤ ਨ ਲਾਗੀ ਵਾਰ, ਕਰਤ ਨ ਲਾਗੀ ਵਾਰ।
ਕਰਤ ਨ ਲਾਗੀ ਵਾਰ, ਕਰਤ ਨ ਲਾਗੀ ਵਾਰ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਦਿਉਹਾੜੀ ਸਦ ਵਾਰ, ਦਿਉਹਾੜੀ ਸਦ ਵਾਰ।
ਦਿਉਹਾੜੀ ਸਦ ਵਾਰ, ਦਿਉਹਾੜੀ।
ਸਦ ਵਾਰ।
ਗੁਰੂ ਸਵਾਰਿਓ, ਜਿਸ ਵਕਤ ਇਹ ਅਮੋਲਕ ਵਚਨ ਪੜ੍ਹਨੇ ਸ਼ੁਰੂ ਕੀਤੇ, ਉਧਰੋਂ ਨੇਤਰੇ ਖਿੱਚ ਲਏ। ਹੁਣ ਅਰਥ ਭਾਵ ਸਿੱਧੇ ਸਮਝ ਪੈ ਰਹੇ ਨੇ। ਬਲਿਹਾਰੀ ਗੁਰ ਆਪਣੇ, ਆਪਣੇ ਗੁਰਾਂ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਦਿਉਹਾੜੀ ਸਦ ਵਾਰ, ਦਿਹਾੜੀ ਦੇ ਵਿੱਚ ਦੀ ਸਦਾ 100 ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਜਿਹੜੇ ਗੁਰੂ ਨੇ ਮਨੁੱਖਾਂ ਤੋਂ ਦੇਵਤੇ ਬਣਾ ਦਿੱਤੇ। ਦੇਵਤੇ ਤੋਂ ਭਾਵ ਹੁੰਦਾ ਦੈਵੀ ਗੁਣ, ਸੁਭ ਗੁਣ। ਦੈਵੀ ਗੁਣ ਦੇਵਤੇ ਬਣਾ ਦਿੱਤੇ, ਦੈਵੀ ਗੁਣਾਂ ਵਾਲੇ ਬਣਾ ਦਿੱਤੇ, ਸੁਭ ਗੁਣਾਂ ਵਾਲੇ ਬਣਾ ਦਿੱਤੇ। ਕਰਤ ਨਾ ਲਾਗੀ ਵਾਰ, ਥੋੜਾ ਸਮਾਂ ਵੀ ਨਹੀਂ ਲਾਇਆ ਗੁਰੂ ਨੇ, ਐਸੀ ਕਿਰਪਾ ਕੀਤੀ। ਗੁਰੂ ਸਵਾਰਿਓ, ਜਿਸ ਵਕਤ ਇਹ ਬਚਨ ਸੁਣੇ ਬਾਬਾ ਅਮਰਦਾਸ, ਬਾਬਾ ਅਮਰਦਾਸ ਮੈਂ ਤਾਂ ਕਹਿ ਰਿਹਾ ਹਾਂ ਸਤਿਕਾਰ ਦੇ ਨਾਲ, ਕਿਉਂਕਿ ਉਸ ਵਕਤ ਗੁਰੂ ਨਹੀਂ ਸਨ, ਬਾਬਾ ਅਮਰਦਾਸ ਜੀ ਸੀ। ਤੇ ਗੁਰੂ ਸਵਾਰਿਓ, ਬਾਬਾ ਅਮਰਦਾਸ ਸਹੁਰਾ ਸਾਹਿਬ, ਤਾਇਆ ਸਹੁਰਾ ਉੱਠੇ ਨੇ ਇੱਕੇਦਮ ਮੰਜੇ ਤੋਂ, ਆਵਾਜ਼ ਜਿੱਧਰ ਸੁਣੀ ਹੈ ਉਧਰ ਨੂੰ ਤੁਰ ਪਏ। ਤਾਂ ਹੁਣ ਉਹ ਆਪਣੇ ਘਰ ਦੇ ਵਿੱਚ ਹੀ ਆਪਣੇ ਵੱਡੇ ਭਰਾ ਦਾ ਘਰ ਹੈ। ਨੂੰਹ ਰਾਣੀ ਦੁੱਧ ਰਿੜਕੀ ਹੈ। ਹੁਣ ਕਿਹਾ, ਸੋਚਿਆ ਕਿ ਜੇ ਮੈਂ ਸਾਹਮਣੇ ਹੋ ਗਿਆ ਤਾਂ ਨੂੰਹ ਰਾਣੀ ਕਿਤੇ ਸੰਗ ਨਾ ਜਾਵੇ, ਨੂੰਹ ਰਾਣੀ ਸੰਗ ਨਾ ਜਾਵੇ, ਕਿਤੇ ਚੁੱਪ ਨਾ ਹੋ ਜਾਵੇ। ਕੰਧੋਲੀ, ਅੱਗੇ ਕੰਧੋਲੀਆਂ ਕਹਿ ਦਿੰਦੇ ਸੀ, ਓਟੇ ਕਹਿ ਦਿੰਦੇ ਸੀ, ਆਪਣੇ ਘਰਾਂ ਦੇ ਵਿੱਚ ਓਟੇ ਬਣਾਏ ਹੁੰਦੇ ਸੀ, ਕੰਧੋਲੀਆਂ ਬਣੀਆਂ ਹੁੰਦੀਆਂ ਸੀਗੀਆਂ ਰਸੋਈ ਦੇ ਕੋਲੇ। ਤੇ ਉਹਲੇ ਹੋ ਕੇ ਨਾ ਲੁੱਕ ਕੇ ਬੈਠ ਗਏ। ਬੀਬੀ ਨੇ ਸਾਰੀ ਆਸਾ ਜੀ ਦੀ ਵਾਰ ਦਾ ਪਾਠ ਕੀਤਾ ਪਿਆਰ ਦੇ ਨਾਲ, ਸਹਿਜ ਦੇ ਨਾਲ। ਜਿਸ ਵਕਤ ਸਾਰਾ ਪਾਠ ਹੋ ਗਿਆ, ਉਦੋਂ ਬਾਅਦ ਹੁਣ ਮੱਖਣ ਦਾ ਸਮਾਂ ਹੋ ਗਿਆ, ਮੱਖਣ ਕੱਢਣਾ ਹੈ। ਤੇ ਗੁਰੂ ਸਵਾਰਿਓ, ਬੀਬੀ ਨਾਲੇ ਦੁੱਧ ਰਿੜਕਦੀ ਹੈ ਤੇ ਨਾਲੇ ਗੁਰਬਾਣੀ ਪੜ੍ਹਦੀ ਹੈ। ਆਓ ਵੀ ਆਪਾਂ ਇਹ ਧਾਰਨਾ ਪੜ੍ਹ ਲਈਏ। ਨਾਲੇ ਬੀਬੀ ਦੁੱਧ ਰਿੜਕੇ, ਨਾਲੇ ਪੜ੍ਹਦੀ ਗੁਰਾਂ ਦੀ ਬਾਣੀ। ਨਾਲੇ ਬੀਬੀ ਦੁੱਧ ਰਿੜਕੇ,
ਪੜ੍ਹਦੀ ਗੁਰਾਂ ਦੀ ਬਾਣੀ, ਨਾਲੇ ਬੀਬੀ ਦੁੱਧ ਰਿੜਕੇ, ਨਾਲੇ ਪੜ੍ਹਦੀ ਗੁਰਾਂ ਦੀ ਬਾਣੀ, ਨਾਲੇ ਬੀਬੀ ਦੁੱਧ ਰਿੜਕੇ,
ਨਾਲੇ ਪੜ੍ਹਦੀ ਗੁਰਾਂ ਦੀ ਬਾਣੀ, ਨਾਲੇ ਬੀਬੀ ਦੁੱਧ ਰਿੜਕੇ, ਨਾਲੇ ਪੜ੍ਹਦੀ ਗੁਰਾਂ ਦੀ ਬਾਣੀ, ਨਾਲੇ ਬੀਬੀ ਦੁੱਧ ਰਿੜਕੇ।
ਨਾਲੇ ਪੜ੍ਹਦੀ ਗੁਰਾਂ ਦੀ ਬਾਣੀ, ਨਾਲੇ ਬੀਬੀ ਦੁੱਧ ਰਿੜਕੇ, ਨਾਲੇ ਪੜ੍ਹਦੀ ਗੁਰਾਂ ਦੀ ਬਾਣੀ, ਨਾਲੇ ਬੀਬੀ ਦੁੱਧ ਰਿੜਕੇ।
ਗੁਰੂ ਸਵਾਰਿਓ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਹੱਥਾਂ ਪੈਰਾਂ ਦੇ ਨਾਲ ਕੰਮ ਕਰਨੇ ਨੇ ਤੇ ਚਿੱਤ ਵਾਹਿਗੁਰੂ ਦੇ ਨਾਲ ਜੋੜ ਕੇ ਰੱਖਣਾ। ਸਾਡੇ ਗੁਰੂਆਂ ਨੇ ਇਹੀ ਕਿਹਾ ਹੈ ਕਿ ਫਾਲਤੂ ਗੱਲਾਂ ਕਦੇ ਕਿਸੇ ਨੇ ਨਹੀਂ ਕਰਨੀਆਂ। ਫਾਲਤੂ ਗੱਲਾਂ ਦੇ ਵਿੱਚ ਅਸੀਂ ਕਿਸੇ ਦੀ ਨਿੰਦਿਆ ਵੀ ਕਰਾਂਗੇ, ਕਿਸੇ ਦੀ ਚੁਗਲੀਆਂ ਵੀ ਕਰਾਂਗੇ।